ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਬਹੁਤ ਹੀ ਸੋਹਣਾ ਮਸੀਨ ਵਰਕ ਦਾ ਸੂਟ ਦਿਖਾਉਣੇ ਆ। ਦੇਖੋ, ਇਹ ਆਪਾਂ ਮਸੀਨ ਵਰਕ ਇੰਨਾ ਕੁ ਘੇਰੇ ਤੇ ਕਰ ਲਿਆ ਤੇ ਬਾਹਾਂ ਤੇ ਆਪਾਂ ਦੋਨਾਂ ਤੇ ਹੀ ਵਰਕ ਕਰ ਲਿਆ। ਤੇ ਇਹਦੇ ਫੁੱਲ ਪਾਏ ਆ ਦੋ ਚਾਕਾਂ ਤੇ, ਦੇਖੋ ਘੇਰੇ ਦੇ ਉੱਪਰ ਹੀ ਪਾਏ ਆ ਦੋਨਾਂ ਪਾਸੇ। ਤੇ ਘੇਰੇ ਦਾ ਡਿਜ਼ਾਈਨ ਹੈ, ਬਾਹਾਂ ਤੇ ਆਪਾਂ ਇਸੇ ਤਰ੍ਹਾਂ ਹੀ ਕਰਿਆ। ਤੇ ਇਹ ਆਪਾਂ ਜਰੀ ਨਾਲ ਪਾਇਆ ਹੋਇਆ ਹੈ ਤੇ ਉੱਤੇ ਆਪਾਂ ਰੀਲ ਲਾਈ ਹੈ, ਇੱਥੇ ਆਪਾਂ ਜਰੀ ਲਾਈ ਹੈ ਤੇ ਇਹ 'ਤੇ ਵੀ ਜਰੀ ਲੱਗੂਗੀ, ਇੱਥੇ ਵੀ ਜਰੀ ਲੱਗਣੀ ਹੈ, ਠੀਕ ਹੈ ਜੀ। ਆ ਡੰਡੀਆਂ ਸਾਰੀਆਂ ਜਰੀ ਦੀਆਂ ਪੈਣੀਆਂ। ਤੇ ਇਹ ਵੀ, ਤੇ ਇਹ ਸੂਟ ਆਪਾਂ ਅੱਠ ਤਰੀਕ ਨੂੰ ਪਹੁੰਚਦਾ ਕਰਨਾ ਸੂਟ, ਦੋ ਸੂਟ ਕਰਨੇ ਆਪਾਂ ਅੱਠ ਤਰੀਕ ਨੂੰ ਪਹੁੰਚਦੇ ਇਹ। ਤੇ ਇੱਕ ਆਪਣੇ ਕੋਲੇ ਸੂਟ ਹੋਰ ਆ ਗਿਆ, ਉਹ ਵੀ ਸੱਤ ਤਰੀਕ ਨੂੰ ਹੀ ਮੰਗਦੇ ਸੀਗੇ, ਉਹਨਾਂ ਨੂੰ ਆਪਾਂ ਬਾਰਾਂ ਤਰੀਕ ਤੱਕ ਮਸਾਂ ਕਿਹਾ। ਕੱਲ੍ਹ ਦਾ ਸੂਟ ਆ, ਹਜੇ ਪੇਂਟ ਵਾਲਾ ਸੂਟ ਆਪਣਾ ਥੋੜ੍ਹਾ ਜਿਹਾ ਰਹਿੰਦਾ ਵਿੱਚ ਬੂਟੀਆਂ ਬਣਾਉਣ ਵਾਲੀਆਂ। ਘੇਰੇ ਦੇ ਤੇ ਬਾਹਾਂ 'ਤੇ ਹੋ ਗਿਆ, ਉਹਦੇ 'ਤੇ ਸਲਵਾਰ 'ਤੇ ਵਿੱਚ ਬੂਟੀਆਂ ਬਣਾਉਣ ਵਾਲੀਆਂ ਰਹਿ ਗਈਆਂ। ਅਤੇ ਕੱਲ੍ਹ ਦੇ ਸੂਟ ਆ ਗਏ ਇਸ ਕਰਕੇ ਅਤੇ ਉਹ ਸੂਟ ਰਹਿ ਗਿਆ। ਉਹ ਜਦੋਂ ਪੂਰਾ ਹੋ ਗਿਆ ਦੁਪੱਟਾ ਵਗੈਰਾ ਸਾਰਾ ਕੁਛ, ਅਤੇ ਉਦੋਂ ਫਿਰ ਉਹ ਸੂਟ ਦੀ ਵੀਡੀਓ ਤੁਹਾਨੂੰ ਦਿਖਾਵਾਂਗੇ ਵੀ ਉਹ ਪੇਂਟ ਵਾਲਾ ਸੂਟ ਬਣ ਕੇ ਤਿਆਰ ਕਿਹੋ ਜਿਹਾ ਹੋਇਆ। ਅਤੇ ਆਪਾਂ ਇਹ ਮਸ਼ੀਨ ਵਰਕ ਵਾਲਾ ਇਹ ਤਿਆਰ ਕਰਕੇ ਅਤੇ ਦੂਜਾ ਵੀ ਮਸ਼ੀਨ ਵਰਕ ਦਾ ਉਹ ਵੀ ਤੁਹਾਡੇ ਨਾਲ ਵੀਡੀਓ ਬਣਾਵਾਂਗੇ, ਜੇ ਟਾਈਮ ਲੱਗਿਆ ਤਾਂ। ਜੇ ਕਾਹਲੀ ਨਾਲ ਹੀ ਉੱਠ ਗਿਆ ਤਾਂ ਫਿਰ ਕੀ ਕਹਿਣਾ। ਉਹ ਬਹੁਤ ਸੋਹਣਾ ਡਿਜ਼ਾਈਨ ਉਹਨਾਂ ਨੇ ਭੇਜਿਆ। ਅਤੇ ਜੇ ਤੁਸੀਂ ਵੀ ਕਰਵਾਉਣੇ ਹੋਣ ਮਸ਼ੀਨ ਵਰਕ, ਹੈਂਡ ਵਰਕ ਅਤੇ ਪੇਂਟਿੰਗ, ਤਾਂ ਤੁਸੀਂ ਸਾਨੂੰ ਔਡਰ ਕਰ ਸਕਦੇ ਹੋ। ਅਤੇ ਵੀਡੀਓ ਸਾਡੇ ਨਾਲ ਜੁੜਨ ਦੇ ਵਾਸਤੇ ਬਹੁਤ ਬਹੁਤ ਧੰਨਵਾਦ। ਅਤੇ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। ਅਤੇ ਵੀਡੀਓ ਵੇਖਣ ਲਈ ਧੰਨਵਾਦ। ਅਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਸਾਨੂੰ ਔਡਰ ਵੱਧ ਤੋਂ ਵੱਧ ਕਰੋ। ਅਤੇ ਜੇ ਟੂਲ ਦੀਆਂ ਫੁਲਕਾਰੀਆਂ ਵਾਲੇ ਵੀ ਤੁਸੀਂ ਬਣਵਾਉਣੇ ਆ ਸੂਟ, ਤਾਂ ਉਹ ਵੀ ਸਾਨੂੰ ਔਡਰ ਕਰ ਸਕਦੇ ਹੋ ਤੁਸੀਂ ਅਤੇ ਸਾਥੋਂ ਤਿਆਰ ਕਰਵਾ ਸਕਦੇ ਹੋ। ਅਤੇ ਮਸ਼ੀਨ ਵਰਕ ਵਾਲੇ, ਹੈਂਡ ਵਰਕ ਵਾਲੇ ਅਤੇ ਪੇਂਟਿੰਗ ਵਾਲੇ ਸੂਟ ਸਾਥੋਂ ਤਿਆਰ ਕਰਵਾ ਸਕਦੇ ਹੋ, ਸਾਨੂੰ ਔਡਰ ਕਰੋ ਵੱਧ ਤੋਂ ਵੱਧ। ਅਤੇ ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।